ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਧੀਆ ਸਕੂਲ ਦੇ ਵਿੱਚ ਐਡਮਿਸ਼ਨ ਦਿਵਾਉਣ, ਤਾਂ ਜੋ ਉਹਨਾਂ ਦਾ ਬੱਚਾ ਵਧੀਆ ਢੰਗ ਦੇ ਨਾਲ ਸਿੱਖਿਆ ਹਾਸਲ ਕਰਕੇ ਆਪਣੇ ਪੈਰਾਂ ਤੇ ਖੜ੍ਹਾ ਹੋ ਸਕੇ। ਪਰੰਤੂ ਅੱਜ ਦੇ ਮਹਿੰਗਾਈ ਭਰੇ ਜ਼ਮਾਨੇ ਦੇ ਵਿੱਚ ਹਰ ਇੱਕ ਮਾਂ-ਬਾਪ ਲਈ ਵਧੀਆ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਐਡਮਿਸ਼ਨ ਦਿਵਾਉਣਾ ਸੌਖੀ ਗੱਲ ਨਹੀਂ ਹੈ। ਸੋ ਦੱਸਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਸਿੱਖਿਆ ਦੇ ਖੇਤਰ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੀ ਹੁਸ਼ਿਆਰਪੁਰ ਦੇ ਡ੍ਰੀਮਸ ਕੋਚਿੰਗ ਇੰਸਟੀਚਿਊਟ ਵੱਲੋਂ ਹੁਣ ਸਕੂਲਿੰਗ ਸ਼ੁਰੂ ਕੀਤੀ ਗਈ ਹੈ, ਜੋ ਕਿ ਇੱਕ ਸ਼ਹਿਰ ਵਾਸੀਆਂ ਲਈ ਖੁਸ਼ਖਬਰੀ ਵੀ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ Dream Institute Coaching and School ਦੇ ਓਨਰ ਅੰਕੁਸ਼ ਮੌਜੂਦ ਨੇ, ਗੱਲਬਾਤ ਕਰਾਂਗੇ। ਅੰਕੁਸ਼ ਜੀ, ਤੁਹਾਡੇ ਵੱਲੋਂ DREAMS SCHOOL ਦੀ ਸ਼ੁਰੂਆਤ ਕੀਤੀ ਗਈ ਹੈ ਥੋੜ੍ਹੇ ਸਮੇਂ ਤੋਂ। ਸੋ ਸਵਾਲ ਇਹ ਹੈ ਕਿ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਉਸਾਰੂ ਸੋਚ ਦਾ ਹੋਣਾ, ਮੋਟਿਵ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇੰਸਟੀਚਿਊਟ ਦੇ ਖੇਤਰ ਦੇ ਵਿੱਚ ਤੁਸੀਂ ਸੇਵਾਵਾਂ ਨਿਭਾ ਰਹੇ ਸੀ, ਤਾਂ ਹੁਣ ਸਕੂਲਿੰਗ ਦੀ ਸ਼ੁਰੂਆਤ ਕੀਤੀ ਗਈ ਹੈ। ਕੀ ਸੋਚ ਹੈ, ਕੀ ਮੋਟਿਵ ਹੈ ਜੀ?
ਸਭ ਤੋਂ ਪਹਿਲੇ ਤਾਂ ਚੇਤਨ ਜੀ, ਤੁਹਾਡਾ ਬਹੁਤ ਹੀ ਸਵਾਗਤ ਹੈ ਸਾਡੇ ਇੰਸਟੀਚਿਊਟ ਦੇ ਵਿੱਚ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਅਗਰ ਅਸੀਂ ਵੀ 10 ਸਾਲ ਪਹਿਲੇ 2014 ਦੇ ਵਿੱਚ ਡ੍ਰੀਮਸ ਕੋਚਿੰਗ ਇੰਸਟੀਚਿਊਟ ਨੂੰ ਇੱਕ ਘਰ ਤੋਂ ਸ਼ੁਰੂਆਤ ਕੀਤੀ ਸੀ। ਘਰ 'ਚ ਆਪਾਂ ਟਿਊਸ਼ਨ ਸੈਂਟਰ ਓਪਨ ਕੀਤਾ ਸੀ ਔਰ ਉਸ ਤੋਂ ਬਾਅਦ 2015 ਦੇ ਵਿੱਚ ਮੈਂ ਅਨਮੋਲ ਨਗਰ, ਟਾਂਡਾ ਬਾਈਪਾਸ ਰੋਡ ਤੇ ਮੈਂ ਅਨਮੋਲ ਨਗਰ 'ਚ ਤਿੰਨ ਦੁਕਾਨਾਂ ਲਈਆਂ ਔਰ ਉੱਥੋਂ ਮੈਂ ਤਿੰਨ ਦੁਕਾਨਾਂ 'ਚ ਮੈਥ, ਸਾਇੰਸ, ਇੰਗਲਿਸ਼ ਦੀ ਕੋਚਿੰਗ ਦੇਣੀ ਸ਼ੁਰੂ ਕੀਤੀ। ਔਰ ਬਹੁਤ ਲੰਬੇ ਸਮੇਂ ਤੋਂ ਮੈਂ ਸਕੂਲਿੰਗ ਐਂਡ ਕੋਚਿੰਗ ਜਿਹੜੀ ਬੋਥ ਹੈ, ਕਿਉਂਕਿ ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਸਾਡੀ ਸੁਸਾਇਟੀ ਦੇ ਅੰਦਰ ਹੈ, ਉਹ ਇਹ ਹੈ ਕਿ ਬੱਚਾ ਸਕੂਲ ਜਾਣ ਤੋਂ ਬਾਅਦ ਟਿਊਸ਼ਨਸ ਲੱਭਦਾ ਹੈ। ਮੇਰੇ ਕੋਲ ਬੱਚਾ ਸਕੂਲ ਤੋਂ ਬਾਅਦ ਟਿਊਸ਼ਨ ਦੇ ਵਿੱਚ ਹੀ ਆ ਰਿਹਾ ਸੀ ਔਰ ਮਾਂ-ਬਾਪ ਲਈ ਅੱਜ ਦੇ ਸਮੇਂ ਲਈ ਸਕੂਲ ਦੀਆਂ ਫੀਸਾਂ ਤੇ ਉਸ ਤੋਂ ਬਾਅਦ ਟਿਊਸ਼ਨ ਦੀਆਂ ਫੀਸਾਂ ਭਰਨਾ ਬਹੁਤ ਹੀ ਮੁਸ਼ਕਲ ਹੁੰਦਾ ਜਾ ਰਿਹਾ ਹੈ ਇਸ ਮਹਿੰਗਾਈ ਵਾਲੇ ਸਮੇਂ ਦੇ ਵਿੱਚ। ਅਸੀਂ ਸਕੂਲਿੰਗ ਐਂਡ ਕੋਚਿੰਗ ਦੀ ਸ਼ੁਰੂਆਤ ਅੱਜ ਤੋਂ 5-6 ਇਅਰਸ ਬੈਕ ਕੀਤੀ ਸੀ ਔਰ ਜਿਹਦਾ ਇੱਕ ਮੇਨ ਮਕਸਦ ਇਹ ਸੀਗਾ ਕਿ ਜਿਹੜੀ ਡਬਲ ਫੀਸ ਇੱਕ ਸਕੂਲ ਤੇ ਇੱਕ ਟਿਊਸ਼ਨ ਦੇ ਵਿੱਚ ਡਬਲ ਫੀਸ ਦੇਣੀ ਪੈ ਰਹੀ ਹੈ ਮਾਂ-ਬਾਪ ਨੂੰ, ਉਹ ਬੰਦ ਕੀਤੀ ਜਾਵੇ। ਤਾਂ ਮੈਂ ਹੁਸ਼ਿਆਰਪੁਰ ਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੀ ਸਕੂਲਿੰਗ ਦੇ ਵਿੱਚ ਜਿਹੜਾ ਬੱਚਾ ਇੱਕ ਵਾਰ ਐਡਮਿਸ਼ਨ ਲਏਗਾ, ਮੈਂ 100% ਗਾਰੰਟੀ ਦਿੰਦਾ ਇਸ ਗੱਲ ਦੀ, ਇਹ ਕੋਈ ਗਾਰੰਟੀ ਨਹੀਂ ਦੇ ਸਕਦਾ ਪਰ ਮੈਂ ਗਾਰੰਟੀ ਦਿੰਦਾ ਕਿ ਮੇਰੇ ਕੋਲ ਜਿਹੜਾ ਬੱਚਾ ਸਕੂਲਿੰਗ ਦੇ ਵਿੱਚ ਆ ਗਿਆ, ਚਾਹੇ ਉਹ ਪੰਜਵੀਂ ਕਲਾਸ ਦਾ ਹੈ, ਚਾਹੇ ਉਹ ਸੱਤਵੀਂ ਦਾ ਹੈ, ਚਾਹੇ 10ਵੀਂ ਦਾ ਹੈ, ਚਾਹੇ ਉਹ 12ਵੀਂ ਕਲਾਸ ਦਾ ਹੈ, ਅਗਰ ਉਸ ਬੱਚੇ ਨੂੰ ਟਿਊਸ਼ਨ ਦੀ ਜ਼ਰੂਰਤ ਪੈਂਦੀ ਹੈ ਤਾਂ it means ਮੈਂ ਵੀ ਉਹਨਾਂ ਹੀ ਸਕੂਲ ਘਰਾਣਿਆਂ ਵਾਂਗ ਸਾਰਿਆਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਮੇਰਾ ਮਕਸਦ, ਹਾਂ, ਮੇਰੇ ਕੋਲ ਬੱਚਾ ਰੈਗੂਲਰ ਅਟੈਂਡੈਂਸ, ਬੱਚਾ ਰੈਗੂਲਰ ਮੇਰੇ ਟੈਸਟ ਅਟੈਂਪਟ ਕਰ ਰਿਹਾ, ਮੈਂ ਟੈਸਟ ਦੀ ਰਿਪੋਰਟ ਰੈਗੂਲਰ WhatsApp ਤੇ ਸੈਂਡ ਕਰ ਰਿਹਾ, ਅਗਰ ਉਸ ਤੋਂ ਬਾਅਦ ਵੀ ਬੱਚੇ ਦਾ ਰਿਜ਼ਲਟ ਨਹੀਂ ਆ ਰਿਹਾ ਜਾਂ ਬੱਚਾ ਕਹਿ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ, ਮੈਨੂੰ ਟਿਊਸ਼ਨ ਰੱਖਣ ਦੀ ਜ਼ਰੂਰਤ ਪੈ ਰਹੀ ਹੈ, ਫਿਰ ਮੈਂ ਵੀ ਉਹਨਾਂ ਇੰਸਟੀਟਿਊਟਸ, ਉਹਨਾਂ ਸਕੂਲਸ ਦੀ ਤਰ੍ਹਾਂ ਹੈ ਜਿਹੜੇ ਬਾਕੀ ਬੱਚਿਆਂ ਨੂੰ ਪਹਿਲੇ ਸਕੂਲ ਦੇ ਵਿੱਚ ਬੁਲਾਉਂਦੇ ਆ ਔਰ ਬਾਅਦ ਵਿੱਚ ਉਹਨਾਂ ਨੂੰ ਟਿਊਸ਼ਨਾਂ ਰੱਖਣ ਤੇ ਮਜਬੂਰ ਕਰਦੇ ਆ। ਤੋ ਇਹ ਪ੍ਰੋਬਲਮ ਜਿਹੜੀ ਹੈ ਸੁਸਾਇਟੀ ਦੀ ਸਭ ਤੋਂ ਵੱਡੀ ਪ੍ਰੋਬਲਮ, ਅੱਜ ਮੇਰੇ ਕੋਲ ਘੱਟੋ ਘੱਟ ਨਹੀਂ ਤਾਂ ਸਰ 10th class ਦੇ 100 ਤੋਂ ਵੱਧ ਐਡਮਿਸ਼ਨਸ ਜਿਹੜੀਆਂ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀਆਂ ਹੋਈਆਂ, ਉਹਨਾਂ ਦੇ ਵਿੱਚ ਪੇਰੈਂਟਸ ਦਾ ਇੱਕੋ ਹੀ ਮਕਸਦ ਸੀਗਾ ਕਿ ਸਰ, ਅਸੀਂ ਤੁਹਾਡੇ ਤੋਂ ਕੋਚਿੰਗ ਕਰਦੇ ਹਾਂ, ਸਾਨੂੰ ਸੈਟਿਸਫੈਕਸ਼ਨ ਹੈ, ਪਰ ਸਾਨੂੰ ਪਤਾ ਹੈ ਕਿ ਇਸ ਤੋਂ ਬਾਅਦ ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪਏਗੀ। ਤਾਂ ਜਿਹੜੇ ਹੁਸ਼ਿਆਰਪੁਰ ਦੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਅੱਛੇ ਸਕੂਲਸ, ਅੱਛੀਆਂ ਕੋਚਿੰਗਸ ਢੂੰਡ ਰਹੇ ਆ, ਉਹਨਾਂ ਬੱਚਿਆਂ ਨੂੰ ਮੈਂ ਕਹਾਂਗਾ ਸਾਡੇ ਸੈਂਟਰ ਵਿਜ਼ਿਟ ਕਰੋ, ਸਾਡੇ ਤੋਂ ਇੱਕ ਸਾਲ ਤੁਸੀਂ ਐਡਮਿਸ਼ਨ ਲੈ ਕੇ ਦੇਖੋ। ਮੈਂ 100% ਗਾਰੰਟੀ ਦਿੰਦਾ, ਤੁਹਾਨੂੰ ਟਿਊਸ਼ਨ ਦੀ ਜ਼ਰੂਰਤ ਨਹੀਂ ਪੜੇਗੀ। ਤੁਹਾਡੇ ਕੋਲ ਈਵਨਿੰਗ ਟਾਈਮ ਬਚੇਗਾ, ਜਿਹਨੂੰ ਤੁਸੀਂ ਯੂਟਿਲਾਈਜ਼ ਕਰ ਸਕਦੇ ਹੋ ਆਪਣੀ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਲਈ।
ਮੀਨਸ ਕਿ ਤੁਸੀਂ ਸਟੂਡੈਂਟਸ ਦੇ ਪੇਰੈਂਟਸ ਦਾ ਪੈਸਿਆਂ ਦੇ ਨਾਲ ਨਾਲ ਉਹਨਾਂ ਦੇ ਸਮੇਂ ਦੀ ਬਚਤ ਵੀ ਕਰ ਰਹੇ ਹੋ, ਕਿਉਂਕਿ ਆਪਾਂ ਵੇਖਦੇ ਹਾਂ ਕਿ ਜਿੰਨੇ ਮਰਜ਼ੀ ਵੱਡੇ ਕਨਵੈਂਟ ਸਕੂਲ ਦੇ ਵਿੱਚ ਸਟੂਡੈਂਟ ਆ ਜਿਹੜਾ ਉਹ ਐਜੂਕੇਸ਼ਨ ਉੱਥੋਂ ਲੈ ਰਿਹਾ, ਪਰੰਤੂ ਉਹਨਾਂ ਨੂੰ ਸਕੂਲ ਤੋਂ ਬਾਅਦ ਜਦੋਂ ਇਹ ਛੁੱਟੀ ਹੁੰਦੀ ਹੈ, ਬੱਚੇ ਘਰ ਆਉਂਦੇ ਨੇ, ਤਾਂ ਆਉਂਦੇ ਸਾਰ ਉਹਨਾਂ ਨੂੰ ਦੁਬਾਰਾ ਜਿਹੜਾ ਬਸਤਾ ਮੋਢਿਆਂ ਤੇ ਟੰਗ ਕੇ ਉਹ ਟਿਊਸ਼ਨ ਕਲਾਸਿਸ ਵੱਲ ਜਾਣਾ ਪੈਂਦਾ ਹੈ।
ਸਰ, 100% ਮੈਂ ਕਹਿ ਰਿਹਾ, ਸਕੂਲ ਦੀ ਫੀਸ ਅਗਰ ਪੇਰੈਂਟਸ 40-50 ਹਜ਼ਾਰ ਰੁਪਇਆ ਮਿਨੀਮਮ ਭਰ ਰਹੇ ਆ, ਅਗਰ 7ਵੀਂ 8ਵੀਂ ਕਲਾਸ ਹੈ, ਤਾਂ 40-50 ਹਜ਼ਾਰ ਰੁਪਇਆ ਉਹਨਾਂ ਪੇਰੈਂਟਸ ਨੂੰ ਬਾਅਦ ਚੋਂ ਟਿਊਸ਼ਨ ਤੇ ਖਰਚਣਾ ਪੈ ਰਿਹਾ, ਅੱਛੀ ਟਿਊਸ਼ਨ। ਔਰ ਇਹ ਵੀ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਕਿ ਕੁਝ ਪੇਰੈਂਟਸ ਆ ਕੇ ਦੱਸਦੇ ਆ ਕਿ ਉਹਨਾਂ ਨੇ ਟਿਊਸ਼ਨ ਵੀ ਜਿੱਥੇ ਰੱਖੀ, ਉੱਥੇ ਵੀ ਸਾਰਾ ਸਾਲ ਕੁਝ ਨਹੀਂ ਕਰਵਾਇਆ ਗਿਆ ਸਰ। ਤਾਂ ਮਤਲਬ ਅਸੀਂ ਕਿਉਂ ਦੋ ਚੀਜ਼ਾਂ ਦੇ ਚੱਕਰ 'ਚ ਪਈਏ ਅਸੀਂ, ਜਦ ਸਾਨੂੰ ਸਕੂਲਿੰਗ ਐਂਡ ਕੋਚਿੰਗ ਦੋਨੋਂ ਇੱਕ ਜਗ੍ਹਾ ਤੇ? ਔਰ ਕੌਣ ਗਾਰੰਟੀ ਦੇ ਸਕਦਾ ਸਰ? ਮੈਂ ਗਾਰੰਟੀ ਦੇ ਰਿਹਾ ਸਰ। ਪਰ ਮੈਂ ਗਾਰੰਟੀ ਇਸ ਚੀਜ਼ ਦੀ ਤੁਹਾਡੇ ਤੋਂ ਵੀ ਲੈਣਾ ਚਾਹੁੰਦਾ ਕਿ ਤੁਹਾਡਾ ਬੱਚਾ ਮੇਰੇ ਤੋਂ ਰੈਗੂਲਰ ਰਹੇਗਾ, ਮੇਰੇ ਸਾਰੇ ਟੈਸਟ ਸੀਰੀਜ਼ ਨੂੰ ਅਟੈਂਪਟ ਕਰੇਗਾ। ਅਗਰ ਉਸ ਤੋਂ ਬਾਅਦ ਵੀ ਉਹਦਾ ਰਿਜ਼ਲਟ ਨਹੀਂ ਆਂਦਾ, ਫਿਰ ਮੈਂ ਜ਼ਿੰਮੇਵਾਰ ਹਾਂ, ਪਰ ਅਗਰ ਉਹ ਬੱਚਾ ਰੈਗੂਲਰ ਹੈ ਤਾਂ 100% ਉਹਦਾ ਰਿਜ਼ਲਟ ਆਏਗਾ ਸਰ।
ਫੈਸਿਲਿਟੀ ਕੀ ਕੀ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ? ਕਿਉਂਕਿ ਇਹ ਸਕੂਲਿੰਗ ਦੇ ਖੇਤਰ ਦੇ ਵਿੱਚ ਤੁਸੀਂ ਨਵਾਂ ਪੈਰ ਰੱਖਿਆ, ਸੋ ਕਿਹੜੀ ਕਲਾਸ ਤੋਂ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ?
ਸਰ, ਅਸੀਂ 5th to 12th schooling ਦੇ ਰਹੇ ਹਾਂ ਬੱਚਿਆਂ ਨੂੰ with coaching. Other than this, ਜਿਹੜੇ ਵੀ ਬੱਚੇ ਹੁਸ਼ਿਆਰਪੁਰ ਦੇ ਵਿੱਚ ਸੈਨਿਕ ਸਕੂਲ ਜਾਣ ਦਾ ਸੁਪਨਾ ਦੇਖਦੇ ਆ, ਨਵੋਦਿਆ ਵਿਦਿਆਲਿਆ ਦੇ ਜਾਣ ਦਾ ਸੁਪਨਾ ਦੇਖਦੇ ਆ ਜਾਂ ਫਿਰ ਐਨਡੀਏ ਕਲੀਅਰ ਕਰਨਾ ਚਾਹੁੰਦੇ ਆ, ਉਹਨਾਂ ਬੱਚਿਆਂ ਲਈ ਤਾਂ ਮੈਂ ਖਾਸ ਤੌਰ ਤੇ ਕਹਾਂਗਾ ਕਿ ਤੁਸੀਂ 6th class ਦਾ ਜਾਂ 9th class ਦਾ ਜਾਂ ਤੁਸੀਂ 12th ਤੋਂ ਬਾਅਦ ਐਨਡੀਏ ਦਾ ਐਗਜ਼ਾਮ ਦੇਣਾ ਚਾਹੁੰਦੇ ਹੋ, ਸਾਡੇ ਤੋਂ ਤੁਸੀਂ 2 ਸਾਲ ਮਿਨੀਮਮ ਕੋਚਿੰਗ ਲਓ, ਸਕੂਲਿੰਗ ਕੋਚਿੰਗ ਲਓ ਔਰ ਉਹਦੇ ਨਾਲ ਨਾਲ ਅਸੀਂ ਤੁਹਾਨੂੰ ਐਕਸਟਰਾ ਟਾਈਮ ਲਗਾ ਕੇ ਸੈਨਿਕ ਸਕੂਲ, ਨਵੋਦਿਆ, ਐਨਡੀਏ ਦੀ ਪ੍ਰੈਪਰੇਸ਼ਨ ਕਰਵਾਵਾਂਗੇ ਔਰ 100% ਤੁਹਾਡਾ ਰਿਜ਼ਲਟ ਦਵਾਂਗੇ।
ਮਤਲਬ ਮੀਨਸ ਕਿ ਜੇ ਕੋਈ ਸੈਨਿਕ ਸਕੂਲ ਦੇ ਵਿੱਚ ਜਾਣਾ ਚਾਹੁੰਦਾ ਹੈ, ਨਵੋਦਿਆ ਜਾਣਾ ਚਾਹੁੰਦਾ ਹੈ, ਐਨਡੀਏ ਦੇ ਵਿੱਚ ਜਾਣਾ ਚਾਹੁੰਦਾ ਹੈ, study after study extra class ਤੁਹਾਡੇ ਵੱਲੋਂ ਇਸ ਚੀਜ਼ ਦੀ ਲਗਾਈ ਜਾਵੇਗੀ। ਇਸ ਚੀਜ਼ ਲਈ ਉਹਨਾਂ ਨੂੰ ਤੁਹਾਡੇ ਵੱਲੋਂ ਟ੍ਰੇਨਡ ਕੀਤਾ ਜਾਵੇਗਾ, ਜਿਹੜਾ ਵੀ ਬੱਚਾ ਇਹਨਾਂ ਸਕੂਲਾਂ ਦੇ ਵਿੱਚ, ਇੰਸਟੀਚਿਊਟਸ ਦੇ ਵਿੱਚ ਜਾਣਾ ਚਾਹੁੰਦਾ ਹੈ।
ਹਾਂਜੀ ਸਰ, ਮੈਂ ਉਹੀ ਗੱਲ ਤੁਹਾਨੂੰ ਰਿਪੀਟ ਕਰ ਰਿਹਾ, ਪਰ ਜੇ ਮੈਂ ਗਾਰੰਟੀ ਦੇ ਰਿਹਾ ਉਸ ਬੱਚੇ ਦਾ ਰਿਜ਼ਲਟ ਆਏਗਾ ਆਏਗਾ, ਤਾਂ ਮੈਂ ਇੱਕ ਗਾਰੰਟੀ ਜਿਹੜੀ ਹੈ ਉਹ ਪੈਰੈਂਟਸ ਵੱਲੋਂ ਲੈਣਾ ਚਾਹੂੰਗਾ ਕਿ ਉਹ ਬੱਚਾ ਮੇਰੇ ਕੋਲ ਰੈਗੂਲਰ ਆਏਗਾ।
ਜੇ ਮੈਂ ਤੁਹਾਨੂੰ ਮੈਸੇਜ ਕਰ ਰਿਹਾ, ਤੁਹਾਡਾ ਬੱਚਾ ਨਹੀਂ ਆ ਰਿਹਾ, ਤਾਂ ਤੁਸੀਂ ਮੈਨੂੰ ਉਹਦਾ 100% ਫੀਡਬੈਕ ਦਿਓ ਕਿ ਕਿਉਂ ਬੱਚਾ ਨਹੀਂ ਆ ਰਿਹਾ, ਕਿਉਂਕਿ ਰਿਜ਼ਲਟ ਅਗਰ ਆਪਾਂ ਪ੍ਰੋਡਿਊਸ ਕਰਨਾ ਹੈ ਤਾਂ ਬਿਨਾਂ ਰੈਗੂਲੈਰਿਟੀ ਤੋਂ, ਬਿਨਾਂ ਡਿਸਪਲਿਨ ਤੋਂ, ਬਿਨਾਂ ਟੈਸਟ ਸੀਰੀਜ਼ ਤੋਂ ਇਹ ਰਿਜ਼ਲਟਸ ਨਹੀਂ ਆ ਸਕਦੇ ਸਰ।
ਫੀਸ ਸਟਰਕਚਰ ਦੀ ਆਪਾਂ ਗੱਲ ਕਰੀਏ, ਕਨਵੈਂਟ ਸਕੂਲਾਂ ਦੇ ਵਿੱਚ, ਵੱਡੇ ਪ੍ਰਾਈਵੇਟ ਘਰਾਣਿਆਂ ਦੇ ਵਿੱਚ ਮੋਟੀਆਂ ਫੀਸਾਂ ਜਿਹੜੀਆਂ ਉਹ ਸਕੂਲਾਂ ਤੋਂ ਵਿਦਿਆਰਥੀਆਂ ਤੋਂ ਜਿਹੜੀਆਂ ਵਸੂਲੀਆਂ ਜਾਂਦੀਆਂ ਨੇ। ਤੁਹਾਡੇ ਵੱਲੋਂ ਕਿਹਾ ਜਾ ਰਿਹਾ ਐਕਸਟਰਾ ਕਲਾਸ ਵੀ ਨਹੀਂ ਲਗਾਈ ਜਾਵੇਗੀ, ਉਹਨਾਂ ਨੂੰ ਟਿਊਸ਼ਨਸ ਦੀ ਲੋੜ ਨਹੀਂ ਪਵੇਗੀ, ਤੁਸੀਂ ਖਰਚਾ ਵੀ ਉਹਨਾਂ ਦਾ ਬਚਾ ਰਹੇ ਹੋ, ਤਾਂ ਐਕਸਟਰਾ ਕਲਾਸ ਤੁਹਾਡੇ ਵੱਲੋਂ ਲਗਾ ਕੇ ਉਹਨਾਂ ਨੂੰ ਹੋਰ ਟ੍ਰੇਨਿੰਗ ਦਿੱਤੀ ਜਾਵੇਗੀ ਜਿਹੜੇ ਹੋਰ ਸਕੂਲਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ। ਆਪਾਂ ਓਵਰਆਲ ਫੀਸ ਸਟਰਕਚਰ ਦੀ ਗੱਲ ਕਰੀਏ DREAMS SCHOOL ਦੀ, ਤਾਂ ਉਹ ਕੀ ਹੈ ਜੀ?
ਸਰ ਦੇਖੋ, ਤੁਸੀਂ ਘੱਟ ਤੋਂ ਘੱਟ ਹੁਸ਼ਿਆਰਪੁਰ ਦੇ ਤੁਸੀਂ ਕਿਸੇ ਵੀ ਇੱਕ ਐਵਰੇਜ ਸਕੂਲ, ਐਵਰੇਜ ਸਕੂਲ ਮੇਰੇ ਕਹਿਣ ਦਾ ਮਤਲਬ ਜਿਨ੍ਹਾਂ ਦਾ ਫੀਸ ਸਟਰਕਚਰ ਐਵਰੇਜ ਹੈ, ਅਗਰ ਤੁਸੀਂ ਉਹਦੇ ਵਿੱਚ ਜਾਓਗੇ ਤਾਂ ਘੱਟ ਤੋਂ ਘੱਟ ਨਹੀਂ ਤਾਂ ਉਸ ਬੱਚੇ ਨੂੰ ਮੰਥਲੀ ਫੀਸ ਜਿਹੜੀ 15 ਤੋਂ 2000 ਦੇ ਵਿੱਚ ਦੇਣੀ ਪੈ ਰਹੀ ਹੈ। ਤਾਂ it means ਉਹ ਬੱਚਾ 24,000 ਰੁਪਇਆ ਘੱਟੋ ਘੱਟ ਸਕੂਲ ਦੀ ਰੈਗੂਲਰ ਫੀਸ ਪੇ ਕਰ ਰਿਹਾ, ਐਡਮਿਸ਼ਨ ਫੀਸ ਪੇ ਕਰ ਰਿਹਾ, ਆਉਣ ਜਾਣ ਦਾ ਖਰਚਾ ਦੇ ਰਿਹਾ, ਪਰ ਉਹਦੀ ਸੈਟਿਸਫੈਕਸ਼ਨ ਨਹੀਂ ਹੋ ਰਹੀ, ਫਿਰ ਉਹ ਟਿਊਸ਼ਨ ਜਾ ਰਿਹਾ। ਤੇ ਮੈਂ ਕਹਿ ਰਿਹਾ ਕਿ ਮੈਂ 2500 3000 ਰੁਪਇਆ ਮੰਥਲੀ ਫੀਸ ਲੈ ਕੇ, 12ਵੀਂ ਤੱਕ ਦੇ ਬੱਚੇ ਦੀ ਮੰਥਲੀ ਫੀਸ ਲੈ ਕੇ ਸਰ, ਔਰ ਜੇ ਪੰਜਵੀਂ ਦੀ ਗੱਲ ਕਰਾਂ, ਛੇਵੀਂ ਦੀ ਗੱਲ ਕਰਾਂ, ਸੱਤਵੀਂ ਦੀ ਗੱਲ ਕਰਾਂ, ਤਾਂ 2000, 2500, 3000 ਫੀਸ ਮੰਥਲੀ ਲੈ ਕੇ ਨਾਲ ਦੇ ਨਾਲ ਕੋਈ ਬੱਚੇ ਨੂੰ ਟਿਊਸ਼ਨ ਦੀ ਲੋੜ ਨਹੀਂ। ਅਗਰ ਤੁਹਾਨੂੰ ਲੱਗਦਾ ਉਹਨੂੰ ਟਿਊਸ਼ਨ ਦੀ ਲੋੜ ਹੈ ਤੇ ਮੇਰੇ ਕੋਲ ਈਵਨਿੰਗ ਕੋਚਿੰਗ ਕਲਾਸਿਸ ਹੈ, ਮੇਰੇ ਕੋਲ evening, no other tuitions, no other fees, ਕੋਈ ਮੈਂ ਫੀਸ ਚਾਰਜ ਨਹੀਂ ਕਰਾਂਗਾ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚੇ ਨੂੰ ਈਵਨਿੰਗ ਵੀ ਟਿਊਸ਼ਨ ਦੀ ਜ਼ਰੂਰਤ ਪੈਂਦੀ ਹੈ ਤਾਂ ਮੈਂ ਰੈਡੀ ਹਾਂ ਉਹ ਦੇਣ ਵਾਸਤੇ, but ਤੁਸੀਂ Free of cost.
Free of cost?
ਉਹ ਫ੍ਰੀ ਆਫ ਕਾਸਟ ਨਹੀਂ ਆਪਾਂ ਕਵਾਂਗੇ, ਆਪਾਂ ਕਵਾਂਗੇ ਆਪਾਂ ਤੁਹਾਡੇ ਕੋਲ ਜਿਹੜੇ ਪੈਸੇ ਲਿੱਤੇ ਆ, ਅਸੀਂ ਉਹਦਾ ਤੁਹਾਨੂੰ ਰਿਟਰਨ ਤਾਂ ਦੇਣਾ ਹੈ ਨਾ ਸਰ। ਮੈਂ ਫ੍ਰੀ ਆਫ ਕਾਸਟ ਦੀ ਗੱਲ ਨਹੀਂ ਕਹਿ ਰਿਹਾ, ਮੈਂ ਫ੍ਰੀ ਨਹੀਂ ਪੜ੍ਹਾ ਰਿਹਾ ਕਿਸੇ ਬੱਚੇ ਨੂੰ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਸਕੂਲ ਫੀਸ ਲੈਣ ਤੋਂ ਬਾਅਦ ਉਹ ਬੱਚੇ ਨੂੰ ਟਿਊਸ਼ਨ ਰੱਖਣ ਦੀ ਲੋੜ ਪੈ ਰਹੀ ਹੈ, ਉਹ ਲੋੜ ਨਹੀਂ ਪਏਗੀ।
ਇੱਕ ਤੁਹਾਡੇ ਵੱਲੋਂ ਬੇਸਿਕ ਫਾਰਮੂਲਾ ਬੁੱਕ ਲਾਂਚ ਕੀਤੀ ਗਈ ਹੈ ਮੈਥਸ ਐਂਡ ਸਾਇੰਸ ਨੂੰ ਲੈ ਕੇ, ਜਿਸ ਵਿੱਚ ਕਿ ਪੰਜਵੀਂ ਤੋਂ ਲੈ ਕੇ 12ਵੀਂ ਤੱਕ ਦੇ ਵਿਦਿਆਰਥੀਆਂ ਲਈ ਇਹ ਕੰਮ ਆਵੇਗੀ। ਸੋ ਇਹਦਾ ਕੀ ਮੋਟਿਵ ਹੈ? ਕਿ ਮੈਂ ਇੱਕ ਨਵੀਂ ਚੀਜ਼ ਵੇਖੀ ਹੈ ਕਿ ਕਿਸੇ ਸਕੂਲ ਵੱਲੋਂ ਬੇਸਿਕ ਫਾਰਮੂਲਾ ਬੁੱਕ ਹੈ ਜਿਹੜੀ ਲਾਂਚ ਕੀਤੀ ਗਈ ਹੋਵੇ।
ਸਰ, ਇਹ ਬੁੱਕ ਤੁਸੀਂ ਦੇਖੋ, ਇਹ maths and science the basic formula book ਹੈ। ਇਹ ਮੇਰਾ ਬਹੁਤ ਟਾਈਮ ਦਾ, ਮੇਰੇ ਸਕੂਲ ਜਿਹੜਾ ਕੋਚਿੰਗ ਦਾ ਨਾਮ ਹੈ ਡ੍ਰੀਮਸ ਹੈ, ਇਹ ਮੇਰਾ ਸੁਪਨਾ ਸੀਗਾ ਕਿ ਮੈਂ ਬੱਚਿਆਂ ਵਾਸਤੇ ਇੱਕ ਬੁੱਕ ਬਣਾਵਾਂ। ਇਹ ਉਹੀ ਫਾਰਮੂਲੇ ਜੋ ਬੱਚੇ ਰੈਗੂਲਰ ਪੜ੍ਹਦੇ ਆ, ਪਰ ਪ੍ਰੋਬਲਮ ਇਹ ਹੈ ਕਿ ਬੱਚਾ 12ਵੀਂ ਕਲਾਸ ਤੱਕ, 11th, 12th, 10ਵੀਂ ਕਲਾਸ ਤੱਕ ਬੱਚੇ ਦੇ ਕੁਝ ਬੇਸਿਕ ਕਨਸੈਪਟਸ ਜਿਹੜੇ ਆ ਉਹ ਵੀਕ ਰਹਿ ਜਾਂਦੇ ਆ। ਸਰ, ਮੈਂ ਉਹਨਾਂ ਕਨਸੈਪਟਸ ਨੂੰ ਇੱਕ ਜਗ੍ਹਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਸਰ, ਇਸ ਬੁੱਕ ਦੀ ਕਾਸਟ ਸਾਰੀ ਮੈਂ ਬੀਅਰ ਕਰ ਰਿਹਾ। ਇਹ ਇਸ ਟਾਈਮ ਮੇਰੇ ਕੋਲ 1000 ਬੁੱਕਸ ਦਾ ਸਟਾਕ ਹੈ ਸਰ, ਜਿਹੜੀ ਕਿ ਕੱਲ ਤੋਂ ਅਵੇਲੇਬਲ, ਮਤਲਬ ਇਹ 15th of March ਤੋਂ ਅਵੇਲੇਬਲ ਹੋ ਜਾਏਗੀ, ਸਾਡੇ ਸੈਂਟਰ ਤੋਂ ਮਿਲੇਗੀ। ਜਿਹੜਾ ਬੱਚਾ ਵਿਦਇਨ ਵੀਕ, ਮਤਲਬ 21 ਮਾਰਚ ਤੱਕ ਸਾਡੇ ਕੋਲ ਆ ਕੇ ਇਹ ਬੁੱਕ ਲੈ ਕੇ ਜਾਏਗਾ, ਉਹਨੂੰ 100% ਆਪਾਂ ਗਾਰੰਟੀ ਨਾਲ ਕਹਿੰਦੇ ਆ, ਅਸੀਂ ਕੋਚਿੰਗ ਦੇ ਵਿੱਚ ਵੀ ਉਹਨੂੰ ਬੱਚੇ ਨੂੰ ਸਕ੍ਰੈਚ ਕਰੇ ਬੱਚਾ, ਔਰ ਕੋਚਿੰਗ ਦੇ ਵਿੱਚ ਉਹਦੀ ਫੀਸ 100% ਰਿਲੈਕਸੇਸ਼ਨ ਕਰਾਂਗੇ, ਸਕੂਲਿੰਗ ਦੇ ਵਿੱਚ ਕਰਾਂਗੇ। ਇਹ ਪਰ ਮਿਲੇਗੀ ਉਹਨੂੰ ਜਿਹੜਾ ਬੱਚਾ ਸਪੈਸ਼ਲ ਸਾਡੇ ਕੋਲ ਆ ਕੇ, ਸਾਡੇ ਕੋਲ ਆਪਣੇ ਇੰਟਰਸਟ ਨਾਲ ਆ ਕੇ ਕਿ ਸਰ ਯੈਸ, ਮੈਨੂੰ ਇਹਦੀ ਨੀਡ ਹੈ, ਔਰ ਇਹ ਪੰਜਵੀਂ ਤੋਂ 12ਵੀਂ ਤੱਕ ਇਹ ਬੱਚੇ ਦੇ ਕੰਮ ਆਏਗੀ। ਔਰ ਈਵਨ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਜਿੰਨੇ ਵੀ ਨੈਸ਼ਨਲ ਲੈਵਲ ਦੇ ਕੰਪੀਟੀਟਿਵ ਐਗਜ਼ਾਮੀਨੇਸ਼ਨ ਦਿੰਦੇ ਹੋ ਜਾਂ 12ਵੀਂ ਤੋਂ ਬਾਅਦ ਵੀ ਤੁਸੀਂ ਦਿੰਦੇ ਹੋ, ਉਹ 'ਚ ਜਿਹੜੇ ਬੇਸਿਕ ਫਾਰਮੂਲਾਜ਼ ਹੈ, ਉਹਦੀ ਰਿਕੁਆਇਰਮੈਂਟ ਹਮੇਸ਼ਾ ਰਹਿੰਦੀ ਹੈ। ਲਾਈਕ ਮੈਂ ਐਲਜੈਬਰਿਕ ਫਾਰਮੂਲਾਜ਼ ਦੀ ਗੱਲ ਕਰਾਂ, ਲੋਗਰਿਦਮ ਦੀ ਗੱਲ ਕਰਾਂ, ਡਿਫਰੈਂਸੀਏਸ਼ਨ ਦੀ ਗੱਲ ਕਰਾਂ, ਮਿਡ ਪੁਆਇੰਟ ਫਾਰਮੂਲਾ, ਸੈਕਸ਼ਨ ਫਾਰਮੂਲੇ ਦੀ ਗੱਲ ਕਰਾਂ ਜਾਂ ਸਾਇੰਸ ਦੀ ਬੈਲੈਂਸਿੰਗ ਇਕੁਏਸ਼ਨਸ ਦੀ ਜਾਂ ਮੋਲੀਕੂਲਰ ਫਾਰਮੂਲਾਜ਼ ਦੀ ਗੱਲ ਕਰੀਏ, ਇਹ ਸਭ ਸਰ ਇਸ ਦੇ ਵਿੱਚ ਆ ਗਿਆ। ਇਹ ICSE, Punjab board, CBSE, ਕਿਸੇ ਵੀ ਬੋਰਡ ਦਾ ਬੱਚਾ ਆ ਜਾਵੇ ਔਰ ਉਹ ਬੱਚਾ ਇਹਦੇ ਵਿੱਚ ਮਤਲਬ ਉਹਨੂੰ ਇੰਨੀ ਯੂਜ਼ਫੁਲ ਰਹੇਗੀ ਸਰ, ਉਹ ਪੂਰਾ ਸਾਲ ਆਪਣੇ ਚਾਹੇ ਸਕੂਲ ਜਾਵੇ, ਟਿਊਸ਼ਨ ਜਾਵੇ, ਆਪਣੇ ਬੈਗ ਦੇ ਵਿੱਚ ਆਪਣੇ ਨਾਲ ਰੱਖੇ ਔਰ ਸਰ ਵਿਦਇਨ 1 ਈਅਰ ਉਹ ਬੱਚੇ ਦੇ ਸਾਰੇ ਕਨਸੈਪਟਸ ਕਲੀਅਰ ਹੋ ਜਾਣਗੇ ਸਰ।
ਬਹੁਤ ਸਾਰੇ ਸਕੂਲਾਂ ਵੱਲੋਂ ਵਿਦਿਆਰਥੀਆਂ ਨੂੰ ਆਪਾਂ ਦੇਖਦੇ ਹਾਂ ਕਿ ਕਈ ਵਾਰ ਬੱਚੇ ਜਿਹੜੇ ਉਹ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਲਾਇਕ ਹੁੰਦੇ ਨੇ, ਪਰੰਤੂ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਹੈ ਜੋ ਉਹ ਵੀਕ ਹੁੰਦੀ ਹੈ। ਬਹੁਤ ਸਾਰੇ ਸਕੂਲਾਂ ਵੱਲੋਂ ਸਕਾਲਰਸ਼ਿਪ ਸਕੀਮ ਵੀ ਜਿਹੜੀ ਚਲਾਈ ਜਾਂਦੀ ਹੈ। DREAMS SCHOOLING ਨਵਾਂ ਹੈ, ਸਕਾਲਰਸ਼ਿਪ ਦੀ ਹੈ ਤੁਹਾਡੇ ਵੱਲੋਂ ਵੀ ਫੈਸਿਲਿਟੀ ਰੱਖੀ ਹੋਈ ਸਟੂਡੈਂਟਸ ਲਈ?
ਸਰ, ਮੈਂ ਇੱਕੋ ਹੀ ਗੱਲ ਕਹਿਣਾ ਚਾਹਾਂਗਾ। ਕੱਲ ਇੱਕ ਪੈਰੈਂਟਸ ਮੇਰੇ ਨਾਲ ਡਿਸਕਸ਼ਨ ਕਰ ਰਹੇ ਸੀਗੇ। ਉਹ ਈ ਰਿਕਸ਼ਾ ਚਲਾਉਂਦੇ ਆ ਔਰ ਉਹਨਾਂ ਦਾ ਸੁਪਨਾ ਹੈ ਆਪਣੇ ਬੱਚੇ ਨੂੰ ਆਰਮੀ ਦੇ ਵਿੱਚ ਭੇਜਣ ਦਾ। ਔਰ ਉਹ ਦੱਸ ਰਹੇ ਸੀਗੇ, ਉਹਨਾਂ ਦਾ ਬੱਚਾ ਰਾਈਟ now 10th class 'ਚ ਹੋ ਗਿਆ। ਉਹ ਦੱਸ ਰਹੇ ਸੀਗੇ ਕਿ ਮੈਂ ਛੋਟੇ ਜਦੋਂ ਮੇਰਾ ਬੱਚਾ ਫਸਟ ਕਲਾਸ ਸੀ, ਮੈਂ ਕਿਸੇ ਸਕੂਲ 'ਚ ਐਡਮਿਸ਼ਨ ਲੈਣ ਗਿਆ ਤਾਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੰਨਾ ਪੜ੍ਹੇ ਹੋ, ਤੁਸੀਂ ਕੀ ਕਰਦੇ ਹੋ? ਉਹ ਕਹਿੰਦੇ, ਮੈਂ ਤਾਂ ਅਨਪੜ੍ਹ ਹੈ, ਮੈਂ ਤਾਂ ਰਿਕਸ਼ਾ ਚਲਾਉਂਦਾ। ਤਾਂ ਉਹ ਕਹਿੰਦੇ, ਤੁਹਾਡੇ ਵਾਈਫ ਕੀ ਕਰਦੇ ਆ? ਕਹਿੰਦੇ, ਉਹ ਵੀ ਅਨਪੜ੍ਹ ਹੈ। ਕਹਿੰਦੇ, ਸਰ ਫਿਰ ਤੁਸੀਂ ਇੱਥੇ ਰਹਿਣ ਦਿਓ ਐਡਮਿਸ਼ਨ ਲੈਣਾ। ਸਰ, ਮੈਂ ਉਹਨਾਂ ਪੇਰੈਂਟਸ ਨੂੰ ਕਹਿੰਦਾ ਕਿ ਤੁਹਾਡੇ ਬੱਚੇ ਅਫਸਰ ਬਣ ਸਕਦੇ ਆ। ਜੇ ਤੁਸੀਂ ਨਹੀਂ ਪੜ੍ਹੇ ਤਾਂ ਮੇਰੇ ਮਾਪੇ ਵੀ ਇਹੀ ਚਾਹੁੰਦੇ ਸੀ ਕਿ ਮੈਂ ਅੱਗੇ ਜਾਵਾਂ, ਤਾਂ ਤੁਹਾਡੇ ਮਾਪੇ ਵੀ ਇਹੀ ਚਾਹੁੰਦੇ ਆ ਕਿ ਬੱਚੋ ਤੁਸੀਂ ਅੱਗੇ ਜਾਓ। ਤਾਂ ਇਹ ਡਜ਼ਨਟ ਮੈਟਰ ਕਿ ਕੋਈ ਪੈਰੈਂਟ ਪੜ੍ਹਿਆ ਹੈ ਕਿ ਨਹੀਂ ਪੜ੍ਹਿਆ, ਉਹਦਾ ਬ੍ਰਦਰ ਕਿਸੇ ਵਜ੍ਹਾ ਤੋਂ ਜਾਂ ਉਹਦੀ ਕੋਈ ਸਿਸਟਰ ਕਿਸੇ ਵਜ੍ਹਾ ਤੋਂ ਰਹਿ ਗਈ। ਸਾਡੇ ਕੋਲ ਆਓ, ਅਗਰ ਤੁਹਾਡੀ ਕੋਈ ਜੈਨੂਇਨ ਇਸ਼ੂ ਹੈ, ਮੈਂ 50% ਤੱਕ ਫੀਸ ਆਪਣੀ ਰਿਲੈਕਸੇਸ਼ਨ ਕਰ ਦਾਂਗਾ। ਅਗਰ ਮੇਰੀ ਸਾਲ ਦੀ ਫੀਸ 50,000 ਰੁਪਇਆ ਹੈ ਸਕੂਲਿੰਗ ਕੋਚਿੰਗ ਦੀ, ਤਾਂ ਮੈਂ 25,000 ਫੀਸ ਲੈਣ ਨੂੰ ਤਿਆਰ ਹੈ। ਪਰ ਅਗਰ ਉਹ ਬੱਚਾ ਪੜ੍ਹਨ 'ਚ ਇੰਟਰਸਟਿਡ ਹੈ, ਮੈਂ ਸਿਰਫ ਇੰਟਰਸਟਿਡ ਬੱਚਾ ਜਿਹਦੇ ਅੰਦਰੋਂ ਪੈਸ਼ਨ ਹੈ ਕਿ I want to become an engineer, I want to become a doctor ਜਾਂ ਮੈਂ ਆਫੀਸਰ ਬਣਨਾ ਚਾਹੁੰਦਾ, ਮੈਂ ਐਨਡੀਏ ਦਾ ਪੇਪਰ ਕ੍ਰੈਕ ਕਰਨਾ ਚਾਹੁੰਦਾ, 100% ਸਰ, 100% ਤੱਕ ਸਕਾਲਰਸ਼ਿਪ ਦੇ ਦਾਂਗੇ। ਇਹ ਦੇਖੋ, ਇਹ ਸਾਡੀ ਸਕਾਲਰਸ਼ਿਪ ਹੈ ਸਰ, 95% ਰੈਗੂਲਰ ਸਟੂਡੈਂਟ ਲਈ, 20% ਤੋਂ ਜ਼ਿਆਦਾ ਦੇਵਾਂਗੇ ਆਪਾਂ। ਅਬਵ 90% ਜਿਹੜਾ ਬੱਚਾ ਸਕੋਰ ਕਰੇਗਾ, 15% ਦੇਵਾਂਗੇ ਉਹਨੂੰ ਔਰ ਅਬਵ 80% 10% ਦੇਵਾਂਗੇ। ਔਰ ਜਿਹੜਾ ਬੱਚਾ ਇਹ ਬੁਕਲੇਟ ਸਾਡੇ ਕੋਲ ਆ ਕੇ ਲੈ ਗਿਆ, ਉਹਨੂੰ ਘੱਟ ਤੋਂ ਘੱਟ ਆਪਾਂ 1000, ਚਾਹੇ ਉਹ ਕੋਚਿੰਗ 'ਚ ਹੈ, ਚਾਹੇ ਸਕੂਲਿੰਗ 'ਚ ਕਰਾਂਗੇ।
ਐਡਮਿਸ਼ਨਸ ਕਦੋਂ ਤੋਂ ਸਟਾਰਟ ਹੈ? ਐਡਮਿਸ਼ਨ ਨੂੰ ਲੈ ਕੇ ਵੀ ਕੋਈ ਸਕੀਮ ਰੱਖੀ ਹੋਈ ਹੈ ਕਿ ਜੇਕਰ ਸਾਡੇ ਕੋਲ ਕੋਈ ਸਟੂਡੈਂਟਸ ਇੰਨੀ ਤਰੀਕ ਤੱਕ ਆਉਂਦਾ ਐਡਮਿਸ਼ਨ ਲੈਣ ਲਈ, ਤੁਹਾਨੂੰ ਕੋਈ ਰਿਆਇਤ ਦਿੱਤੀ ਜਾਵੇਗੀ ਫੀਸ ਦੇ ਵਿੱਚ?
ਸਰ, ਐਗਜ਼ੈਕਟਲੀ ਆਪਾਂ ਦੇਖੋ, ਐਡਮਿਸ਼ਨ ਤਾਂ ਇੱਕ, ਚਲੋ ਆਪਾਂ ਫੀਸ 'ਚ ਰਿਲੈਕਸੇਸ਼ਨ ਦੀ ਗੱਲ ਕਰੀਏ ਤਾਂ ਇਹ ਸਾਰੇ ਕੁਝ ਮਨ ਭਾਉਂਦਾ ਚੀਜ਼ਾਂ ਕਸਟਮਰ ਨੂੰ ਅਟਰੈਕਟ ਕਰਨ ਲਈ ਕਰਦੇ ਹਾਂ। ਪਰ ਮੈਂ ਉਹਦੇ ਤੋਂ ਹਟ ਕੇ ਇੱਕ ਚੀਜ਼ ਹੋਰ ਕਵਾਂਗਾ, ਜਿਹੜੇ ਬੱਚੇ 10th ਤੋਂ ਬਾਅਦ ਨਹੀਂ ਡਿਸਾਈਡ ਕਰ ਪਾ ਰਹੇ ਕਿ ਮੈਨੂੰ ਕਿਸ ਫੀਲਡ 'ਚ ਜਾਣਾ ਹੈ, ਮੈਨੂੰ ਆਰਟਸ ਲੈਣਾ ਹੈ, ਮੈਨੂੰ ਕਾਮਰਸ ਲੈਣਾ ਹੈ, ਮੈਨੂੰ ਨਾਨ ਮੈਡੀਕਲ ਲੈਣਾ ਹੈ, ਮੈਡੀਕਲ ਲੈਣਾ ਹੈ, ਕਿਉਂ ਲੈਣਾ ਹੈ, depending upon your interest, depending upon your performance in last few years, ਆਪਾਂ ਡਿਸਾਈਡ ਕਰਾਂਗੇ ਕਿ ਤੁਹਾਡੇ ਲਈ ਕਿਹੜਾ ਕੋਰਸਸ ਬੈਟਰ ਹੈ। ਤੁਸੀਂ ਕਦੀ ਵੀ ਇਦਾਂ ਦੀ ਕਿਸੇ ਤੋਂ ਗਾਈਡੈਂਸ ਨਾ ਲਈਓ ਜਿਹੜਾ ਕਹੇਗਾ ਕਿ ਮੇਰਾ ਬ੍ਰਦਰ ਨਾਨ ਮੈਡੀਕਲ ਕੀਤਾ ਸੀ ਤੇ ਤੂੰ ਵੀ ਨਾਨ ਮੈਡੀਕਲ ਕਰ ਲੈ, ਮੇਰੇ ਬ੍ਰਦਰ ਨੇ ਕਾਮਰਸ ਕੀਤੀ ਸੀ, ਤੂੰ ਵੀ ਕਾਮਰਸ ਕਰ ਲੈ। ਸਰ, ਕਿਆ ਆਰਟਸ ਇੱਕ ਬੁਰੀ ਸਟਰੀਮ ਹੈ? ਨਹੀਂ ਸਰ। ਆਰਟਸ ਕਰਕੇ ਬੱਚਾ UPSC ਲਈ ਪ੍ਰਪੇਅਰ ਹੋ ਰਿਹਾ ਹੈ ਬੱਚਾ, ਤਾਂ ਹੀ can score. Arts ਦੇ ਵਿੱਚ ਮੈਥਸ ਰੱਖੇ, UPSC ਦਾ ਪ੍ਰੀ ਦਾ ਪੇਪਰ ਦੇ ਵਿੱਚ ਜਿਹੜਾ ਜਨਰਲ ਦਾ ਪੇਪਰ ਆਂਦਾ ਹੈ, ਐਪਟੀਟਿਊਡ ਦਾ ਪੇਪਰ ਆਂਦਾ, ਬੱਚਾ ਈਜ਼ੀਲੀ ਕਲੀਅਰ ਕਰ ਪਾਏਗਾ। ਸੋ ਨੋ ਸਟਰੀਮ is, ਆਪਾਂ ਵਰਸਟ ਇਦਾਂ ਨਹੀਂ ਕਹਿ ਸਕਦੇ ਕਿ ਕੋਈ ਵੀ ਸਟਰੀਮ ਮਾੜੀ ਹੈ। ਡਿਪੈਂਡ ਕਰਦਾ ਬੱਚੇ ਲਈ ਸਹੀ ਕਾਉਂਸਲਿੰਗ, ਸਹੀ ਗਾਈਡੈਂਸ। ਸਰ, 17th March ਨੂੰ ਸੰਡੇ ਨੂੰ ਸ਼ਾਮੀ 4 ਵਜੇ ਆਪਾਂ ਕਾਉਂਸਲਿੰਗ ਸੈਸ਼ਨ ਰੱਖ ਰਹੇ ਹਾਂ। ਇੱਕ ਬਹੁਤ ਬੜਾ ਸੈਸ਼ਨ ਰੱਖ ਰਹੇ ਹਾਂ, ਆਪਣੇ ਕੈਂਪਸ ਦੇ ਅੰਦਰ ਰੱਖ ਰਹੇ ਹਾਂ। ਮੈਂ ਚਾਹੁੰਦਾ ਕਿ ਜਿਹੜੇ ਬੱਚੇ, ਜਿਹੜੇ ਪੈਰੈਂਟਸ ਨਹੀਂ ਡਿਸਾਈਡ ਕਰ ਪਾਏ ਰਹੇ ਕਿ ਉਹ ਕਿਹੜੇ ਸਟਰੀਮ 'ਚ ਜਾਣਾ ਚਾਹੁੰਦੇ ਆ, ਉਹ ਸਾਡੀ ਸੀਟਸ ਬੁੱਕ ਕਰਵਾਉਣ। ਮੇਰੇ ਕੰਟੈਕਟ ਨੰਬਰ 8699717914 ਤੇ WhatsApp ਦੇ ਥਰੂ ਕਰਨ ਆਪਣੀ ਸੀਟ ਰਿਜ਼ਰਵ ਜਾਂ ਕਾਲ ਕਰਕੇ ਕਰਨ। ਔਰ ਜਿਹੜੀ ਗੱਲ ਸਰ ਤੁਸੀਂ ਪੁੱਛੀ ਸੀਗੀ ਕਿ 21 ਮਾਰਚ ਤੱਕ ਅਸੀਂ ਸਰ 5000 ਫੀਸ ਡਿਸਕਾਊਂਟ ਕਰਾਂਗੇ for every student, every student, ਚਾਹੇ ਉਹ ਬॉय ਹੈ, ਚਾਹੇ ਗਰਲ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਉਹ ਡਸਨਟ ਮੈਟਰ ਸਾਡੇ ਲਈ। ਸਾਡੇ ਲਈ ਐਜੂਕੇਸ਼ਨ ਮੈਟਰ ਕਰਦੀ ਹੈ ਸਰ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ DREAMS SCHOOL and institute ਦੇ ਓਨਰ ਅੰਕੁਸ਼ ਮੇਹਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਆ। ਸੋ ਨਵੀਂ ਸ਼ੁਰੂਆਤ ਆ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਉਹਨਾਂ ਵੱਲੋਂ ਕੀਤੀ ਗਈ ਹੈ, ਕੀ ਕੀ ਫੈਸਿਲਿਟੀਜ਼ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਇੱਕ ਗੱਲ ਤੇ ਉਹਨਾਂ ਵੱਲੋਂ ਜ਼ੋਰ ਦਿੱਤਾ ਗਿਆ ਕਿ ਆਪਾਂ ਆਮ ਸਕੂਲਾਂ ਦੇ ਵਿੱਚ ਵੇਖਦੇ ਹਾਂ ਕਿ ਵਿਦਿਆਰਥੀਆਂ ਨੂੰ ਸਕੂਲ ਤੋਂ ਘਰ ਆਉਣ ਤੋਂ ਬਾਅਦ ਦੁਬਾਰਾ ਐਕਸਟਰਾ ਕਲਾਸਿਸ ਦੇ ਲਈ ਜਾਂ ਟਿਊਸ਼ਨਸ ਦੇ ਲਈ ਜਾਣਾ ਪੈਂਦਾ ਹੈ। ਸੋ ਇੱਕ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਜਿਹੜੇ ਵੀ ਵਿਦਿਆਰਥੀ ਜਾਂ ਜੋ ਵੀ ਸਟੂਡੈਂਟਸ ਜਾਂ ਜੋ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ DREAMS SCHOOL ਦੇ ਵਿੱਚ ਭਰਤੀ ਕਰਵਾਉਣਗੇ, ਉਹਨਾਂ ਨੂੰ ਐਕਸਟਰਾ ਕਲਾਸ ਦੀ ਜਾਂ ਐਕਸਟਰਾ ਟਿਊਸ਼ਨ ਦੀ ਲੋੜ ਹੈ ਉਹ ਕਦੇ ਵੀ ਨਹੀਂ ਪਏਗੀ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।